ਰੇਟ
ਲਾਂਗੋ ਟਰੈਕਟਰ ਫ੍ਰੀ ਆ ਨਹੀਂ ਪਤਾ। ਲਾਂਗੋ ਨਾ ਪਿਆ ਨਾ।
ਪ੍ਰੀਤ ਆਇਆ, ਬਹੁਤ ਸਸਤਾ ਟਰੈਕਟਰ ਦੇ ਦਾਂਗੇ ਬਾਈ, ਪ੍ਰੀਤ ਦੀ ਕੋਈ ਬਲੋ ਨਹੀਂ। ਹਾਲੇ ਤੱਕ ਪੰਪ ਨਹੀਂ ਖੁੱਲਿਆ ਟਰੈਕਟਰ ਦਾ, ਬਾਲ ਦਾ ਓਰੀਜਨਲ ਟਰੈਕਟਰ ਆ ਸਾਰਾ। ਆਹ ਦੋਸਤੋ, ਜਿਹੜਾ ਟਰੈਕਟਰ ਤੁਸੀਂ ਦੇਖਣ ਦੇ ਆ ਨਾ, ਇਹ ਟਰੈਕਟਰ ਸਾਡੇ ਇੱਥੇ ਪਟਿਆਲੇ ਵਿਕਦਾ ਘੱਟ ਆ ਤੇ ਸਮਾਨ ਇਹਦਾ ਜ਼ਿਆਦਾ ਫੋਰਡ ਵਾਸਤੇ ਵਿਕਣ ਦਿਆ। ਜਿੰਨਾ ਫੋਰਡ ਤਿਆਰ ਹੁੰਦਾ ਉਹਦਾ ਸਮਾਨ ਕਿ ਨਹੀਂ ਦਲਜੀਤ ਵੀਰੇ? ਜਿੰਨਾ ਇਹ ਟਰੈਕਟਰ ਆ ਮੰਨ ਲਓ ਆਪਣਾ, ਇਹ ਕੋਈ ਐ ਨੀਗਾ ਵੀ ਟਰੈਕਟਰ ਆਇਆ ਤੇ ਇਹਦਾ ਇਹ ਜ਼ਿਆਦਾ ਸਮਾਨ ਹੈਂ।
ਨਵਾਂ ਪਿਆ, ਸੀਲਡ ਹੈ ਸਾਰਾ, ਸੀਲਡ ਹੈ ਸਾਰਾ ਟਰੈਕਟਰ।
ਹਾਂ, ਟਰੈਕਟਰ ਵੀ ਸੇਲ ਦਾ ਸਾਰਾ, ਇਹਦਾ ਸਮਾਨ ਜਿੰਨਾ ਵੀ ਆ ਇਹ ਫੋਰਡ ਤਿਆਰ ਹੁੰਦੇ ਜਿਹੜੇ, ਉਹਨਾਂ ਵਾਸਤੇ ਇਹ ਆਪਣਾ ਸਮਾਨ ਲੱਗਦਾ ਇਹਨਾਂ ਦਾ। ਤੇ ਇਹ ਇੰਜਣ ਨੂੰ ਨਿਗਾਹ ਮਾਰ ਲਓ, ਮਾਡਲ ਹੈਗਾ ਮੇਰੇ ਖਿਆਲ ਸਤਾਰਾਂ ਸੱਤ ਆ ਗਈ ਆ, ਦੋ ਹਜ਼ਾਰ ਸਤਾਰਾਂ ਮਾਡਲ ਆ ਬਾਈਆ ਜੀ। ਥੋੜ੍ਹੀ ਬਹੁਤੀ ਹਿੰਦੀ ਵੀ ਬੋਲਦੀ ਆ ਤੇ ਹਿੰਦੀ 'ਚ ਵੀ ਬਲੌਗ ਕਰਾਂਗੇ ਕਿਤੇ ਟਾਈਮ ਲੱਗਾ ਜੀ। ਬਹੁਤ ਭਰਾ ਯੂਪੀ ਤੋਂ ਦੇਖਦੇ, ਐਮਪੀ ਤੋਂ ਦੇਖਦੇ, ਉਹ ਕਹਿੰਦੇ ਸਾਨੂੰ ਸਮਝ ਨਹੀਂ ਆਉਂਦੀ ਬਾਈ ਸਾਹਿਬ ਥੋੜ੍ਹਾ ਹਿੰਦੀ ਬੋਲਾ ਕਰੀਏ। ਥੋੜ੍ਹੀ ਬਹੁਤੀ ਹਿੰਦੀ ਜਿੰਨੀ ਕੁ ਜੋੜ ਜੂੜ ਕੇ ਇੱਕ ਦਿਨ ਹਿੰਦੀ ਦਾ ਬਲੌਗ ਵੀ ਬਣਾਵਾਂਗੇ। ਤੇ ਆਹ ਦੇਖ ਲਓ, ਇਹ ਸਿੰਗਲ ਟਾਈ ਰਾਡ ਆ। ਸਿੰਗਲ ਟਾਈ ਰਾਡ ਮੇਰੇ ਹਿਸਾਬ ਨਾਲ ਤਾਂ ਕੋਈ ਕਰਨ ਦਾ ਫਾਇਦਾ ਨਹੀਂਗਾ, ਕਿਉਂ ਬਜਟ ਜਿੰਨਾ ਕੁ ਹੁੰਦਾ ਨਾ, ਕਈਆਂ ਨੇ ਐਂ ਵੀ ਬਜ਼ੁਰਗਾਂ ਵਾਸਤੇ ਤਿਆਰ ਕਰਾਉਣਾ ਵੀ ਜਿਨ੍ਹਾਂ ਨੂੰ ਝੂਟਾ ਝਾਟਾ ਮਾਰਦਾ ਪਾਵਰ, ਉਹ ਤਾਂ ਲੈਣ ਪੰਗਾ ਸਿੰਗਲ ਸੁੰਗਲ ਦਾ, ਨਹੀਂ ਤਾਂ ਖਰਚਾ ਉਨਾ ਆ ਜਾਂਦਾ। ਹੁਣ ਰੋਗ ਇੱਥੇ ਪਟਿਆਲੇ ਨਾ ਜ਼ਿਆਦਾਤਰ ਆ ਲੱਭਦੇ ਫਿਰਦੇ ਆ ਰਾੜਾਂ, ਬਾਈ ਆਹ ਰਾੜ ਵਾਲ ਵਾਲੀ ਮਿਲ ਜੂਗੀ। ਇਹ ਕੋਈ ਰਾੜ ਰੂੜ ਨਹੀਂ ਪਟਿਆਲੇ ਮਿਲਦੀ, ਐਵੇਂ ਟਾਈਮ ਨਾ ਵੀਰੇ ਖਰਾਬ ਕਰਿਆ ਕਰੋ। ਇੱਥੇ ਫਿਰੀ ਜਾਂਦੇ ਆ ਸਾਰੀਆਂ ਦੁਕਾਨਾਂ 'ਤੇ, ਸਮਾਨ ਮਿਲਦਾ ਨੀਗਾ। ਫਿਰ ਸਾਨੂੰ ਭਰਾ ਕਹਿੰਦੇ, ਭਰਾ ਤੂੰ ਵੀਡੀਓ ਕਰਦਾ, ਸਮਾਨ ਇੱਥੇ ਮਿਲਦਾ ਨਹੀਂ। ਵੀਰੇ ਕਈ ਚੀਜ਼ਾਂ ਨਹੀਂ ਇੱਥੇ ਮਿਲਦੀਆਂ ਸਾਰੀਆਂ। ਆਹ ਰਾੜ ਇੱਥੇ ਪਟਿਆਲੇ ਬਾਲ ਵਾਲਾ ਨਹੀਂ ਮਿਲਦਾ, ਜੇ ਤੁਹਾਡੇ ਇਲਾਕੇ 'ਚੋਂ ਨਵਾਂ ਮਿਲਦਾ ਮਹਿੰਗਾ ਸਸਤਾ ਤਾਂ ਲੈ ਲਿਆ ਕਰੋ। ਪਹਿਲੀ ਗੱਲ ਤਾਂ ਸਿੰਗਲ ਨਾਲ ਬਾਹਲਾ ਕੋਈ ਫਰਕ ਨਹੀਂ ਪੈਂਦਾ ਟਰੈਕਟਰ ਦਾ ਕਟਾਈ ਦਾ, ਜੇ ਆਪਣੇ ਹਿੱਸੇ ਦਾ ਕੰਮ ਹੋਣ ਵਾਲਾ ਕੋਈ ਜਾਦੂ ਨਹੀਂਗਾ, ਸਟੀਅਰਿੰਗ ਜਿਹਨੇ ਮੋੜ ਦੇਣਾ। ਤੇ ਚੁੱਪ ਕਰਕੇ ਔਖੇ ਸੌਖੇ ਹੋ ਕੇ ਗਾਂਹ ਪਾਵਰ ਕਰਾ ਲਓ, ਸਿੰਗਲ ਦਾ ਖਰਚਾ ਬਹੁਤ ਆ ਜਾਂਦਾ। ਤੇ ਆਹ ਇੰਜਣ ਜਿਹੜੇ ਸੱਠ ਵਾਲੇ ਲੈਣ ਆਉਂਦੇ ਆ ਤਕਰੀਬਨ ਹੁਣ ਤਾਂ ਸਾਰੇ ਭਰਾ ਝੋਨੇ 'ਚ ਚਲੇ ਗਏ ਆ, ਝੋਨਾ ਲੱਗਣ ਦੇ ਆ, ਤਕਰੀਬਨ ਸਾਰੇ ਇਲਾਕਿਆਂ 'ਚ ਸ਼ੁਰੂ ਹੋ ਵੀ ਗਿਆ, ਕਈਆਂ 'ਚ ਲੱਗ ਗਿਆ ਨੇੜੇ, ਹਰਿਆਣਾ ਸਾਡੇ ਤੋਂ ਅੱਗੇ ਆ, ਤਕਰੀਬਨ ਮੇਰੇ ਖਿਆਲ ਅੱਧ ਤੋਂ ਜ਼ਿਆਦਾ ਕੰਮ ਨਿਬੜਿਆ ਪਿਆ। ਹੁਣ ਠੰਡੇ ਸੁਭਾਅ ਨਾਲ ਆਇਓ ਤੇ ਸਮਾਨ ਆਪਣਾ ਵਧੀਆ, ਨਾਲੇ ਅੱਗੇ ਹੋਰ ਇਕੱਠਾ ਹੋ ਜਾਊਗਾ। ਤੇ ਆਪਣਾ ਜਿਹੜੀ ਵੀ ਚੀਜ਼ ਲੈਣੀ ਆ ਤੁਸੀਂ ਆ ਕੇ ਆਪਣੀ ਪਟਿਆਲਾ ਮੰਡੀ ਤੁਸੀਂ ਆਇਓ। ਥੋੜ੍ਹੀ ਗਰਮੀ ਘੱਟ ਗਈ ਆ। ਇਹ ਚੋਰ ਸਾਂਢੀ ਆ ਮਗਰੋਂ, ਤੇਲ ਬ੍ਰੇਕਾਂ ਇਹਦੀਆਂ। ਦਲਜੀਤ ਵੀਰੇ, ਤੇ ਕਿਵੇਂ ਆ, ਗਰਮੀ ਦਾ ਫਰਕ ਪਿਆ ਕੋਈ ਥੋੜਾ ਬਹੁਤਾ?
ਹਾਂ, ਇੱਕ ਦੋ ਦਿਨਾਂ ਤੋਂ ਫਰਕ ਹੈ ਥੋੜਾ ਜਿਹਾ, ਝੱਗ ਜਿਹੀ ਬਣੀ ਹੋਈ ਹੈ ਤੇ ਹਵਾ ਠੀਕ ਹੈ।
ਹੈਂ ਹਨਾ? ਨਹੀਂ, ਪਹਿਲਾਂ ਬੜਾ ਤੰਗ ਰਹੇ ਹਨਾ।
ਪਹਿਲੇ ਹਾਂ ਬੜਾ।
ਪਹਿਲਾਂ ਜ਼ਿਮੀਂਦਾਰ ਵੀ ਕੀ ਆਊਗਾ ਇੱਥੇ, ਆਪਣਾ ਬਾਹਰ ਆਪਾਂ ਹੀ ਨਹੀਂ ਨਿਕਲਿਆ ਜਾਂਦਾ, ਦੁਕਾਨਦਾਰਾਂ ਤੋਂ ਹੀ ਨਿਕਲਿਆ ਜਾਂਦਾ, ਕੰਮ ਬੜਾ ਔਖਾ ਸੀ। ਐਤਕੀ ਜਿੰਨੀ ਗਰਮੀ ਤੇ ਨਹੀਂ ਪਈ ਬਾਈ ਕਿਤੇ
ਨਾ ਨਾ ਨਾ, ਛਿਆਲੀ ਸੰਤਾਲੀ ਡਿਗਰੀ ਤੱਕ ਗਿਆ ਐਤਕੀ ਦਾ।
ਹਨਾ? ਐਤਕੀ ਤਾਂ ਮੈਂ ਕਹਿੰਦਾ ਧੰਨ ਧੰਨ ਕਰਾਤੀ ਗਰਮੀ ਨੇ।
ਤਿੰਨ ਚਾਰ ਡਿਗਰੀ ਵੱਧ ਗਿਆ ਐਤਕੀ।
ਹਾਂ, ਐਤਕੀ ਤਾਂ ਬਾਈ ਮੈਂ ਕਹਿੰਦਾ ਜਿਹੜਾ ਬੰਦਾ ਕਹਿੰਦਾ ਮੈਨੂੰ ਗਰਮੀ ਦੀ ਪਰਵਾਹ ਨਹੀਂ, ਉਹਨੂੰ ਵੀ ਗਰਮੀ ਨੇ ਹੱਥ ਖੜੇ ਕਰਾਤੇ ਹਨਾ। ਤੇ ਇਹ ਟਰੈਕਟਰ ਦੇ ਦੁਬਾਰਾ ਆਉਂਦੇ ਆ ਟੌਪਿਕ ਤੇ। ਐਤਕੀ ਗਰਮੀ ਕਰਕੇ ਕੰਮ ਜਿਹੜੇ ਮੋਡੀਫਿਕੇਸ਼ਨ ਦੇ ਉਹ ਵੀ ਰੁਕੇ ਆ, ਕਿਉਂਕਿ ਯਾਰ ਲੇਬਰ ਨੇ ਵੀ ਅਕਸਰ ਨੂੰ ਇਨਸਾਨ ਆ ਹਰ ਬੰਦਾ, ਕਿੰਨਾ ਕੁ ਕੰਮ ਗਰਮੀ 'ਚ ਕਰੂਗਾ। ਆਹ ਟੀਨ ਆ ਜਿਹੜਾ ਇਹ ਤਪ ਜਾਂਦਾ, ਸ਼ੋਅ ਮਰਗਾਟ ਆ, ਹੱਥ ਨਹੀਂ ਲੱਗਦੇ, ਚਾਬੀਆਂ ਹੱਥਾਂ ਦੇ ਛਾਲੇ ਪਾ ਦਿੰਦੀਆਂ ਬਾਈ। ਤੇ ਤਿੰਨ ਚਾਰ ਘੰਟੇ ਸਵੇਰੇ ਬਹਿਣਾ ਪੈਂਦਾ, ਸ਼ਾਮ ਨੂੰ ਛੇ ਸੱਤ ਵਜੇ ਤੋਂ ਬਾਅਦ ਫਿਰ ਉਧਰੋਂ ਰੋਟੀ ਪਾਣੀ ਦਾ ਟਾਈਮ ਹੋ ਜਾਂਦਾ, ਕੀ ਕੰਮ ਕਰਨਾ ਕਿਸੇ ਨੇ। ਹੁਣ ਆਹ ਲਿਫਟ ਦਾ ਰੇਟ ਪੱਚੀ ਤੋਂ ਵੀਹ ਪੱਚੀ ਹਜ਼ਾਰ ਤੋਂ ਸਟਾਰਟ ਆ। ਚੰਗੀ ਲਿਫਟ ਜਿਹੜੀ ਆ ਪੰਦਰਾਂ ਹਜ਼ਾਰ ਤੋਂ, ਐ ਵੀ ਜਿਹੜੀ ਬੁਸ਼ ਬਾਸ਼ ਲੱਗਣ ਵਾਲੇ ਆ, ਕੋਈ ਸਸਤੀ ਮਿਲ ਗਈ ਕਿਸੇ ਨੂੰ, ਅਗਲਾ ਕਹਿੰਦਾ ਯਾਰ ਮੈਂ ਤਿਆਰ ਕਰ ਲੂੰਗਾ। ਹਰ ਪ੍ਰਕਾਰ ਦਾ ਬੰਦਾ ਇੱਥੇ ਤੁਹਾਨੂੰ ਮੰਡੀ 'ਚ ਮਿਲਦਾ। ਕਈ ਬੰਦੇ ਬਿਲਕੁਲ ਸਿੱਲ ਚੀਜ਼ ਲੈਣ ਵਾਲੇ ਆ, ਕਈ ਮਾੜਾ ਮੋਟਾ ਰੰਗ ਰੂਪ ਦਾ ਨਹੀਂ ਵਹਿਮ ਕਰਦੇ। ਕਈ ਚੀਜ਼ਾਂ ਦੇ ਰੇਟ ਰੰਗ ਨਾਲ ਡਿਸਾਈਡ ਹੁੰਦੇ ਇੱਥੇ ਪਟਿਆਲੇ, ਨਾ ਕਿ ਉਹਦਾ ਮਾਡਲ ਨਾਲ ਡਿਸਾਈਡ ਹੁੰਦੇ ਆ। ਆ ਗਿੰਬਲ ਜਿਹੜਾ ਜਿਹਾ ਇਸ਼ਾਰਾ ਕਰੀਦਾ ਐ ਹਿੱਲ ਜਾਂਦਾ। ਮੈਨੂੰ ਥੋੜ੍ਹਾ ਜਿਹਾ ਦਾ ਹਿਸਾਬ ਘੱਟ ਆ ਹਲੇ ਇਹਦੇ ਨਾਲ ਵੀਡੀਓ ਬਣਾਉਣ ਦਾ, ਤਾਂ ਇੱਕੋ ਦਮ ਵੀਡੀਓ ਥੋੜ੍ਹੀ ਜਿਹੀ ਹਿੱਲਦੀ ਆ। ਤੇ ਇਹ ਹੈਗੀ ਆ ਜੀ ਮੇਰੇ ਖਿਆਲ ਤੇਲ ਬ੍ਰੇਕਾਂ ਨਾ ਦਲਜੀਤ, ਇਹ ਇਹ ਤੇਲ ਬ੍ਰੇਕਾਂ ਵਾਲਾ ਟਰੈਕਟਰ ਆ। ਤੇ ਕਈ ਭਰਾ ਨਾ ਅੱਜ ਜਿਵੇਂ ਆਇਆ ਸੀ ਇੱਕ ਵੀਰ, ਕਹਿੰਦਾ ਫਾਰਮ ਪੈਂਹਠ ਦੀਆਂ ਸੱਠ ਨੂੰ ਟੂਬਾਂ ਲਾਉਣੀਆਂ। ਸੱਠ ਨੂੰ ਟੂਬਾਂ ਫਾਰਮ ਪੈਂਹਠ ਦੀਆਂ ਨਹੀਂ ਲੱਗਦੀਆਂ। ਤੇ ਇਹ ਵੀਰੇ ਇਹਦਾ ਪਿਛਲਾ ਹਿੱਸਾ ਹੀ ਬਦਲਣਾ ਪੈਂਦਾ, ਕੱਲੀਆਂ ਟੂਬਾਂ ਫਾਰਮ ਪੈਂਹਠ ਵਾਲੀਆਂ ਨੂੰ ਨਹੀਂ ਲੱਗਦੀਆਂ। ਇਹਦੀ ਹਾਂਡੀ ਦਾ ਤੇ ਫਾਰਮ ਪੈਂਹਠ ਦੀ ਹਾਂਡੀ ਦਾ ਫਰਕ ਹੁੰਦਾ। ਇਹਨੂੰ ਸੱਠ ਦੀਆਂ ਟੂਬਾਂ ਵੱਧ ਤੋਂ ਵੱਧ ਤੇਲ ਵਾਲੀਆਂ ਲੱਗਦੀਆਂ। ਤੇ ਜ਼ਿਆਦੇ ਭਰਾ ਦੇਖਾ ਦੇਖੀ ਬਹੁਤ ਕਰਨ ਲੱਗ ਗਏ, ਨਹੀਂ ਤਾਂ ਡਿਸਕ ਬ੍ਰੇਕਾਂ ਵੀ ਬੜੀਆਂ ਸੋਹਣੀਆਂ ਕੰਮ ਕਰਦੀਆਂ। ਜ਼ਰੂਰੀ ਨਹੀਂ ਵੀ ਸਾਰਿਆਂ ਨੇ ਆਪਣੇ ਬਜਟ ਤੋਂ ਬਾਹਰ ਜਾ ਕੇ ਤੇਲ ਬ੍ਰੇਕਾਂ ਹੀ ਕਰਨੀਆਂ। ਤੇਲ ਬ੍ਰੇਕਾਂ ਜਿੰਨੇ ਦੀਆਂ ਵੀ ਇੱਥੇ ਪਟਿਆਲੇ ਤੁਸੀਂ ਲਓਗੇ, ਪੰਜਾਹ ਹਜ਼ਾਰ ਤੋਂ ਸਟਾਰਟਿੰਗ ਰੇਂਜ ਆ, ਪੰਜਾਹ ਹਜ਼ਾਰ ਤੋਂ ਵੀਰੇ। ਵਾਰ-ਵਾਰ ਤੁਹਾਨੂੰ ਵੀਡੀਓ ਦੇ ਵਿੱਚ ਦੱਸਦਾ, ਪੰਜਾਹ ਹਜ਼ਾਰ ਤੋਂ ਸਟਾਰਟਿੰਗ ਰੇਂਜ ਆ ਵਾ, ਸੱਤਰ ਹਜ਼ਾਰ ਪਝੱਤਰ ਹਜ਼ਾਰ ਤੱਕ। ਜਿਵੇਂ ਸਟਾਕ ਘੱਟ ਗਿਆ, ਕੋਈ ਦੁਕਾਨਦਾਰ ਦਾ ਆਪਣੇ ਹੱਥ ਨਹੀਂ ਹੁੰਦਾ ਵੀ ਰੇਟ ਵਧਾ ਲਿਆ ਜੀ, ਅੱਜ ਵੱਧ ਮੰਗਣ ਲੱਗ ਗਏ। ਜੇ ਮਾਰਕੀਟ 'ਚ ਚੀਜ਼ ਦੀ ਕਮੀ ਆਈ ਆ ਤੇ ਉਹਦਾ ਰੇਟ ਆਮ ਜਿਹੀ ਗੱਲ ਆ ਵੀ ਵਧੂਗਾ। ਇਹ ਕੋਈ ਜੇ ਦੁਕਾਨਦਾਰ ਨੂੰ ਨਾ ਤੁਸੀਂ ਕਹਿ ਦਿਆ ਕਰੋ ਵੀ ਇਹਨਾਂ ਨੇ ਯਾਰ ਰੇਟ ਵਧਾ ਤਾ। ਹੁਣ ਢਾਈ ਤਿੰਨ ਲੱਖ ਦਾ ਟਰੈਕਟਰ, ਇਹਨੂੰ ਕੱਲਾ ਕੱਲਾ ਕਰਕੇ ਪਾਰਟਸ ਜਿਹਨੇ ਵੇਚਣੇ ਆ, ਚੰਗੀ ਚੀਜ਼ ਦੇ ਵੀਰੇ ਪੈਸੇ ਖਰਚਣੇ ਪੈਂਦੇ ਆ। ਤੇ ਬਾਕੀ ਇਹਦਾ ਕਈ ਭਰਾ ਇਹ ਤੋਂ ਪਿੱਛੋਂ ਲੈਣਾ ਪਸੰਦ ਕਰਦੇ ਆ ਵੀ ਇੱਥੋਂ ਗੇਅਰ ਤੋਂ ਪਿੱਛੇ ਪਿੱਛੇ ਖਿਲਾ ਲਿਆ। ਕਈ ਗੇਅਰ ਸਣੇ ਸੌਦਾ ਕਰ ਲੈਂਦੇ ਆ ਵੀ ਚੱਲ ਸਿੰਗਲ ਕਲੱਚ ਹੀ ਰੱਖਣਾ ਆਪਾਂ, ਗੇਅਰ ਵੀ ਨਾਲ ਲੈ ਲੈਂਦੇ ਆ। ਪਰ ਜਦੋਂ ਵੀ ਇਹ ਚੀਜ਼ਾਂ ਲੈਣੀਆਂ, ਇਹ ਸਮਝੋ ਵੀ ਤੁਸੀਂ ਮਾੜਾ ਮੋਟਾ ਜੂਆ ਖੇਡ ਰਹੇ ਹੋ। ਕੋਈ ਵੀ ਚੀਜ਼ ਤੁਹਾਡੀ ਮਾੜੀ ਮੋਟੀ ਤੁਹਾਨੂੰ ਹੱਥ ਪੱਲਾ ਮਾਰਨਾ ਪੈ ਸਕਦਾ ਜਾ ਕੇ।
ਤੇ ਇਹ ਚੀਜ਼ਾਂ ਆਪਣੀਆਂ ਧਿਆਨ 'ਚ ਰੱਖ ਕੇ ਚੱਲਿਆ ਕਰੋ। ਸਟੀਅਰਿੰਗ ਦਾ ਰੇਟ ਪੰਜ ਹਜ਼ਾਰ ਤੋਂ ਸਟਾਰਟ, ਅੱਜ ਤੁਹਾਨੂੰ ਰੇਟ ਦੀ ਸਾਰੀ ਡਿਟੇਲ ਦੇ ਦਿੰਨੇ ਆ। ਹੁਣ ਕਈ ਦੋਸਤ ਆਉਂਦੇ ਆ, ਬਾਈ ਜੀ ਅਸੀਂ ਰੰਗ ਕਰਾਉਣਾ, ਚਲੋ ਪਟਿਆਲਿਓਂ ਸ਼ੋਅ ਲੈ ਆਈਏ। ਐਡੀ ਇੱਥੇ ਪਟਿਆਲੇ ਸ਼ੋਆਂ ਧਰੀਆਂ ਨਹੀਂ ਪਈਆਂ ਵੀ ਤੁਸੀਂ ਰੰਗ ਕਰਕੇ ਸ਼ੋਅ ਪਟਿਆਲੇ ਜਿਹੜੀਆਂ ਇੱਥੋਂ ਲਓਗੇ ਉਹਨਾਂ ਦੇ ਵੀ ਪੇਂਟ ਕਰਾਉਣਾ ਪਊਗਾ। ਇਹ ਤੁਹਾਡਾ ਮਾੜਾ ਮੋਟਾ ਪੇਂਟ ਪੱਲਿਆਂ ਦਾ ਖਰਾਬ ਆ ਜਾਂ ਇੱਥੋਂ ਖਰਾਬ ਆ, ਤੇ ਆਪਣੀ ਸ਼ੋਅ ਦਾ ਪੇਂਟ ਕਰਾ ਲਿਆ ਕਰੋ। ਪਟਿਆਲੇ ਸ਼ੋਆਂ ਬਹੁਤ ਘੱਟ ਮਿਲਦੀਆਂ, ਸ਼ੋਆਂ ਦੀ ਡਿਮਾਂਡ ਜ਼ਿਆਦਾ ਵਾ। ਤੇ ਸ਼ੋਆਂ ਕਿਸੇ ਵੀ ਟਰੈਕਟਰ ਦੀ, ਇਕੱਲੀ ਇੱਕ ਫੋਰਡ ਦੀ ਨਹੀਂ, ਕਿਸੇ ਟਰੈਕਟਰ ਦੀ ਵੀ ਸ਼ੋਅ ਜੇ ਤੁਹਾਡੀ ਪੇਂਟ ਵਾਲੀ ਆ, ਕਿਤੇ ਅੱਛੇ ਪੇਂਟਰ ਤੋਂ ਟੂਕੇ ਪੇਂਟ ਕਰਵਾ ਲਓ ਤੇ ਆਪਣੀ ਸ਼ੋਅ ਤੁਸੀਂ ਵਧੀਆ ਰੱਖ ਸਕਦੇ ਆ। ਇੰਜਣ ਦਾ ਰੇਟ ਭਰਾ ਪੁੱਛਦੇ ਹੁੰਦੇ ਆ। ਇੰਜਣ ਦੀ ਰੇਂਜ ਆ ਜਿਹੜੀ ਪੰਜਾਹ ਹਜ਼ਾਰ ਤੋਂ ਸਟਾਰਟ ਆ ਚੰਗੇ ਇੰਜਣ ਦੀ, ਸੱਠ ਸੱਤਰ ਹਜ਼ਾਰ ਦੇ ਕਰੀਬ ਇੰਜਣ ਚਲੇ ਜਾਂਦਾ ਚੰਗਾ ਮਾੜਾ, ਤੇ ਉਹ ਆਪਣਾ ਉੱਪਰ ਮੌਕੇ ਦਾ ਰੇਟ ਹੁੰਦਾ। ਕਈ ਭਰਾ ਕਹਿੰਦੇ, ਅੱਜ ਅੱਜ ਪਾਵਰ ਸਟੀਅਰਿੰਗ ਦੇ ਹਿੱਸੇ ਦੀ ਗੱਲ ਕਰ ਲੈਂਦੇ ਆ। ਕਈ ਕਹਿੰਦੇ ਜੀ ਪਾਵਰ ਸਟੀਅਰਿੰਗ ਲੱਥਿਆ ਲੈਣਾ ਟਰੈਕਟਰ ਨਾਲੋਂ। ਬਾਈ ਲੱਥੇ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਗਾ। ਹੁਣ ਤੁਸੀਂ ਜਿਹੜੇ ਆਹ ਸਮਾਨ ਲੈਣ ਆਉਂਦੇ ਹੋ ਨਾ ਜਦੋਂ ਪਟਿਆਲਿਓਂ, ਮੈਨੂੰ ਵੀ ਆ ਕੇ ਕਈ ਭਰਾ ਰੇਟ ਪੁੱਛਦੇ, ਵੀਰੇ ਕਿੰਨੇ ਕੁ 'ਚ ਪਾਵਰ ਹੋ ਜਾਊਗਾ? ਵੀਰੇ ਪਾਵਰ ਦਾ ਪਤਾ ਕੀ ਹੁੰਦਾ, ਨਵਾਂ ਸਮਾਨ ਕਈ ਤਾਂ ਆਉਂਦਾ ਲੋਕਲ, ਕਈ ਮੰਗਵਾਉਂਦੇ ਈ ਟੋਪ ਦਾ ਓਰੀਜਨਲ ਕੰਪਨੀ 'ਚੋਂ ਹੁੰਦਾ, ਉਹ ਵੀ ਨਵਾਂ ਹੁੰਦਾ, ਉਹ ਵੀ ਨਵਾਂ। ਹੁਣ ਸਪੈਂਡਰ ਲੋਕਲ ਵੀ ਆਉਂਦੇ ਆ ਤੇ ਰੀਨਲ ਵੀ ਆਉਂਦੇ ਆ। ਹੁਣ ਜਦੋਂ ਅਸੀਂ ਐਸਟੀਮੇਟ ਦਈਦਾ, ਉਹ ਸਾਨੂੰ ਐਸਟੀਮੇਟ ਦੇਣਾ ਬਹੁਤ ਔਖਾ ਹੋ ਜਾਂਦਾ ਵੀ ਆਪਾਂ ਰੀਨਲ ਦਾ ਦਈਏ ਜਾਂ ਲੋਕਲ ਦਾ ਦਈਏ। ਕਈ ਤਾਂ ਕਲੀਅਰ ਗੱਲ ਦੱਸ ਦਿੰਦੇ ਆ ਵੀ ਭਾਈ ਇਹ ਲੋਕਲ ਆ ਸਮਾਨ, ਇਹਦਾ ਇਹ ਰੇਟ ਆ। ਕਈ ਨਹੀਂ ਦੱਸਦੇ। ਉਹ ਕਿਸਾਨ ਫਿਰ ਜਿਹੜਾ ਜ਼ਿਮੀਂਦਾਰ ਉਹ ਇਸ ਗੱਲ ਦੇ ਵਿੱਚ ਉਲਝ ਜਾਂਦਾ, ਬਾਈ ਉਹ ਚਾਲੀ ਹਜ਼ਾਰ ਕਹਿੰਦਾ, ਤੁਸੀਂ ਪੰਜਾਹ ਕਹਿੰਦੇ ਆ। ਵੀਰੇ ਤੁਹਾਨੂੰ ਜੇ ਪਟਿਆਲੇ ਸਮਾਨ ਲੈਣ ਆਇਆ, ਤੁਹਾਨੂੰ ਸਮਾਨ ਦੀ ਪਛਾਣ ਹੋਣੀ ਚਾਹੀਦੀ ਆ, ਤੇ ਐਂ ਨਾ ਕਿਸੇ ਨੂੰ ਜਿੱਦੀ ਜਾਇਆ ਕਰੋ ਰੇਟ ਪਿੱਛੇ, ਯਾਰ ਉਹ ਤਾਂ ਆਹ ਕਹਿੰਦਾ। ਪਰ ਅਸੀਂ ਚੀਜ਼ ਦਾ ਕੰਪੈਰੀਜ਼ਨ ਕਰਿਆ ਕਰੋ ਕਦੇ। ਮੰਡੀ ਦੇ ਵਿੱਚ ਇੰਨਾ ਰੇਟ ਦਾ ਫਰਕ ਨਹੀਂ ਪੈ ਜਾਊਗਾ ਵੀ ਕੋਈ ਪੰਜ ਚਾਰ ਹਜ਼ਾਰ ਦਾ। ਸਾਡੇ ਕੋਲ ਕਿਟਾਂ ਨਵੀਆਂ ਰੀਜਨਲ ਜਿੰਨੀਆਂ ਵਿਕਰਮ ਦੇ ਟਰੈਕਟਰ ਆਪਣੇ ਬਾਈ ਦੇ ਜਾਂ ਹੋਰ ਜਿੰਨੇ ਮੋਡੀਫਿਕੇਸ਼ਨ ਕਰਦੇ ਆ ਭਰਾ, ਸਾਰੇ ਹਿੱਸੇ ਆਪਣੇ ਕੋਲ ਜਾਂਦੇ ਆ। ਅਸੀਂ ਇਕੱਲਾ ਇਕੱਲਾ ਪਾਰਟ ਰੀਜਨਲ ਦਈਦਾ ਵਾ, ਭਾਵੇਂ ਨਵਾਂ ਹੀ ਦਈਏ। ਕੋਈ ਜ਼ਰੂਰੀ ਨਹੀਂ ਵੀ ਸਾਰੀਆਂ ਕਿਟਾਂ, ਟਰੈਕਟਰ ਇੱਕ ਖੁੱਲ੍ਹਣ ਵਾਲਾ ਆਉਂਦਾ ਤੇ ਆਪਣਾ ਲਾਗਤ ਜ਼ਿਆਦਾ ਹੋਣ ਕਰਕੇ ਸਾਰਾ ਸਮਾਨ ਜਿੰਨਾ ਟਰੈਕਟਰਾਂ ਨੂੰ ਨਵਾਂ ਹੀ ਲੱਗਦਾ ਵਾ। ਤੇ ਅੱਜ ਦੀ ਮੈਨੂੰ ਲੱਗਦਾ ਇਹਦੀ ਡਿਟੇਲ ਬਹੁਤ ਆ। ਇੱਥੇ ਈ ਟੋਪ ਦੇ ਮਰਗਾਟ ਆ, ਇਹਨਾਂ ਦਾ ਰੇਟ ਅਪ ਡਾਊਨ ਹੁੰਦਾ ਰਹਿੰਦਾ, ਕਿਸੇ ਦਾ ਬਾਰਾਂ ਤੋਂ ਪਲੱਸ ਤੇਰਾਂ, ਚੌਦਾਂ, ਪੰਦਰਾਂ ਦੇ ਵਿੱਚ ਵਿੱਚ ਨਾ ਮਰਗਾੜਾਂ ਦਾ ਰੇਟ ਚੱਲੀ ਜਾਂਦਾ, ਕਦੇ ਵੱਧ ਗਿਆ ਹਜ਼ਾਰ, ਕਦੇ ਘੱਟ ਗਿਆ। ਜਿਹੜੇ ਉਹ ਪੈਰਦਾਨ ਉੱਚੀ ਕਿੱਟ, ਉਹ ਨਵੀਂ ਪੈਰਦਾਨਾਂ ਦੀ ਕਿੱਟ ਤਕਰੀਬਨ ਲਾ ਲਓ ਅੱਠ, ਨੌ, ਦਸ ਐਵੇਂ ਉਹਦੇ ਵਿੱਚ ਪਾਰਟਸ ਹੁੰਦੇ ਆ। ਕਈ ਭਰਾਵਾਂ ਨੂੰ ਤਾਂ ਪਤਾ ਹੁੰਦਾ ਵੀ ਉਹ ਪ੍ਰੋਪਰ ਕਿੱਟ ਲੈਂਦੇ ਆ, ਕਈ ਥੋੜ੍ਹਾ ਬਹੁਤਾ ਘਟਾ ਲਿਆ ਸਮਾਨ ਤਾਂ ਰੇਟ ਘਟਾ ਤਾ, ਐਂ ਚੱਲੀ ਜਾਂਦਾ। ਪਾਵਰ ਦੀ ਕਿੱਟ ਲਗਭਗ ਚਾਲੀ ਹਜ਼ਾਰ ਤੋਂ ਸਟਾਰਟ ਹੋ ਕੇ ਪੰਜਾਹ ਸੱਠ ਹਜ਼ਾਰ ਤੱਕ ਚਲੇ ਜਾਂਦੀ ਹੈ ਕਿ ਉਹਦੇ ਵਿੱਚ ਸਮਾਨ ਕਈ ਭਰਾ ਰਿਮ ਲੈਂਦੇ ਆ, ਕਈ ਨਹੀਂ ਲੈਂਦੇ, ਕਈ ਸਮਾਨ ਈ ਟੋਪ ਦਾ ਲੈਂਦੇ ਆ, ਕਈ ਮਾੜਾ ਮੋਟਾ ਕਈ ਚੀਜ਼ਾਂ ਇੱਕ ਦੋ ਚੀਜ਼ਾਂ ਲੋਕਲ ਵੀ ਚਲਾ ਲੈਂਦੇ ਆ। ਇਸ ਕਰਕੇ ਵੀਰੋ ਸਾਰੀਆਂ ਚੀਜ਼ਾਂ ਦਾ ਦੇਖ ਕੇ ਹੀ ਰੇਟ ਪਤਾ ਲੱਗਦੇ ਆ, ਨਾ ਕਿ ਕਲੀਅਰ ਤੁਸੀਂ ਕਹੋ ਵੀ ਫੋਨ 'ਤੇ ਹੀ ਸਾਰਾ ਕੁਛ। ਫੋਨ 'ਤੇ ਸਾਡੀ ਨਹੀਂ ਆਦਤ ਹੁੰਦੀ ਵੀ ਗਲਤ ਗਾਈਡ ਕਰੀਏ ਕਿਸੇ ਨੂੰ। ਮੈਂ ਇਸ ਕਰਕੇ ਪ੍ਰੋਪਰ ਅਗਲੇ ਨੂੰ ਕਹਿੰਦਾ ਵੀਰੇ ਆ ਕੇ ਤੁਸੀਂ ਗੱਲ ਕਰੋ ਇੱਥੇ। ਤੇ ਆ ਹੁਣ ਬਰੀਕ ਨੋਜ਼ਲ ਦੇ ਵਿੱਚ ਇੰਜਣ ਆ, ਵੇਖ ਲਓ ਤੁਸੀਂ, ਤੇ ਬਹੁਤ ਵਧੀਆ ਇੰਜਣ ਆ, ਕਿਸੇ ਭਰਾ ਨੇ ਲੈਣਾ ਤੇ ਪਟਿਆਲੇ ਸੰਪਰਕ ਕਰ ਲਿਓ। ਰੇਟ ਤੁਹਾਨੂੰ ਡਿਸਾਈਡ ਜਿੰਨਾ ਵੀ ਦੁਕਾਨਦਾਰ ਨੇ ਦੱਸਣਾ, ਪ੍ਰੋਪਰ ਆ ਕੇ ਇੱਥੇ ਦੁਕਾਨ 'ਤੇ ਗੱਲ ਹੋਣੀ ਆ। ਐਵੇਂ ਤੁਹਾਨੂੰ ਫੋਨ 'ਤੇ ਬਹੁਤ ਘੱਟ, ਕਿਉਂ ਪੁੱਛਣ ਵਾਲੇ ਲੋਕ ਜ਼ਿਆਦਾ, ਲੈਣ ਵਾਲੇ ਘੱਟ ਆ ਦਲਜੀਤ, ਉਹਦੇ ਵਿੱਚ ਫਿਰ ਅਗਲਾ ਵੀ ਡਿਸਟਰਬ ਹੋ ਜਾਂਦਾ ਕਿ ਨਹੀਂ?
ਹਾਂ, ਬਿਲਕੁਲ।
ਫਿਰ ਗੱਲ ਐ ਹੁੰਦੀ ਵੀ ਹਰ ਇੱਕ ਬੰਦੇ ਕੋਲ ਕਸਟਮਰ ਹੁੰਦਾ ਤੇ ਟਾਈਮਿੰਗ ਉਹੀ ਟਾਈਮ ਅਗਲੇ ਦਾ ਦੁਕਾਨਦਾਰੀ ਦਾ ਹੁੰਦਾ, ਤੇ ਫਿਰ ਅਗਲਾ ਇਸ ਕਰਕੇ ਯਾਰ ਕਹਿੰਦਾ ਵੀ ਯਾਰ ਪਤਾ ਨਹੀਂ ਲੈਣੀ ਕਿ ਨਹੀਂ ਲੈਣੀ ਚੀਜ਼ ਅਗਲੇ ਨੇ। ਤੇ ਸ ਉਹਦੇ 'ਚ ਜਿਹੜਾ ਸਹੀ ਗਾਹਕ ਆ ਉਹਨੂੰ ਵੀ ਰੇਟ ਦਾ ਅੰਦਾਜ਼ਾ ਨਹੀਂ ਮਿਲਦਾ, ਕਈ ਬੰਦੇ ਸਿਰਫ ਪੁੱਛਣ ਵਾਲੇ ਹੀ ਹੁੰਦੇ ਆ। ਤੇ ਵੀਰੋ ਤੁਸੀਂ ਆ ਕੇ ਇੱਕ ਵਾਰੀ ਤੁਹਾਡਾ ਜ਼ਰੂਰ ਆ ਵੀ ਆਉਣਾ, ਆ ਕੇ ਖਰਚਾ ਜ਼ਰੂਰ ਆ, ਪਰ ਉਹਦੇ ਨਾਲ ਤੁਹਾਨੂੰ ਕਲੀਅਰ ਕੱਟ ਜਿਹੜੀ ਗੱਲ ਆ ਤੁਹਾਡੇ ਆ ਕੇ ਹੀ ਤੁਹਾਨੂੰ ਸਮਝ ਲੱਗਣੀ ਆ। ਹੁਣ ਇਹਦੇ 'ਚ ਆ ਟੂਬਾਂ ਦਾ ਫਰਕ ਦੇਖ ਲਓ, ਇਹਦੇ 'ਚ ਆ ਐਕਸਲ ਵੱਡੇ ਆ, ਇਹਨਾਂ 'ਚ ਛੋਟੀ ਟੋਪੀ ਦੇ ਐਕਸਲ ਵੀ ਆਉਂਦੇ, ਉਹਦੇ 'ਚ ਆਪਣੇ ਰਿਮ ਉਹੀ ਪੈ ਜਾਂਦੇ ਆ। ਇਹਨਾਂ 'ਚ ਆਪਾਂ ਨੂੰ ਪਲੇਟਾਂ ਤਾਂ ਘੱਟੋ ਘੱਟ ਬਦਲਣੀਆਂ ਪੈਣਗੀਆਂ ਜੇ ਡਬਲ ਲੋਪੀ ਦੇ ਰਿਮ ਆ, ਇਹਨਾਂ ਦਾ ਰੇਟ ਹੋਰ ਆ। ਤੇ ਲਾ ਲਓ ਤੁਸੀਂ ਅੰਦਾਜ਼ਾ ਜਿਹਾ ਤੁਹਾਨੂੰ ਇਹਨਾਂ ਵੀ ਦੱਸ ਦਿੰਦਾ ਵੀ ਘੱਟੋ ਘੱਟ ਦਸ ਤੋਂ ਸਟਾਰਟ ਹੈਗਾ ਪੁਰਾਣੇ ਰਿਮ, ਸੋਲਾਂ ਸਤਾਰਾਂ ਹਜ਼ਾਰ ਤੱਕ ਚਲੇ ਜਾਂਦੇ ਆ ਨਵੇਂ ਰਿਮ ਜਿਹੜੇ ਪਿੱਛੇ ਈ ਟੋਪ ਦੇ ਰੀਜਨਲ ਆ। ਇਹਨਾਂ 'ਚ ਕੰਪਨੀਆਂ ਵੀ ਬੜੇ ਬਣਾਈ ਜਾਂਦੇ ਆ ਰਿਮ, ਮੋਹਰਾਂ ਵਾ ਅੱਜ ਕੱਲ੍ਹ ਕਈ ਮੋਹਰਾਂ ਦਿਖਾਈ ਜਾਂਦੇ ਨਵੇਂ ਟਰੈਕਟਰ ਤਿਆਰ ਕਰਨ ਵਾਲੇ, ਮੋਹਰਾਂ ਜਿੰਨੀਆਂ ਮਰਜ਼ੀ ਬਣਾ ਲਓ, ਜਿੰਨੀਆਂ ਮਰਜ਼ੀ ਲਾਈ ਚੱਲੋ, ਉੱਥੇ ਕਿਹੜਾ ਕਿਸੇ ਨੇ ਬਿੱਲ ਕੱਟ ਕੇ ਦੇਣਾ ਵੀ ਜਿਹੜਾ ਕੱਲ੍ਹ ਨੂੰ ਬਿੱਲ 'ਤੇ ਕੋਈ ਹੋ ਜਾਊਗਾ। ਤੇ ਬਾਕੀ ਆਹ ਟਰੈਕਟਰ ਜ਼ਰੂਰ ਤੁਸੀਂ ਆ ਕੇ ਆਪਣਾ ਦੇਖੋ, ਇਹ ਟਰੈਕਟਰ ਦਿਹਾੜੀ ਦੋ ਦਿਨ ਦਾ ਪ੍ਰਾਹੁਣਾ। ਤੇ ਦੋਸਤੋ ਇਹ ਆਪਣਾ ਜ਼ਰੂਰ ਜਿਨ੍ਹਾਂ ਨੇ ਲੈਣਾ ਤੇ ਆਪਣਾ ਆ ਕੇ ਮੇਰਾ ਵੀਰ ਗੱਲ ਕਰ ਲਓ। ਟਰੈਕਟਰ ਬਹੁਤ ਕੋਈ ਜਾ ਕੇ ਤੁਹਾਨੂੰ ਰੁਪਈਆ ਲਾਉਣਾ ਨਹੀਂ ਪੈਣਾ ਟਰੈਕਟਰ ਦੇ ਉੱਪਰ, ਇੰਨਾ ਕੁ ਆਪਣਾ ਵਾਅਦਾ। ਬਾਕੀ ਆ ਕੇ ਇੱਕ ਵਾਰੀ ਚਲਾ ਕੇ ਤਸੱਲੀ ਕਰੋ। ਬਹੁਤ ਸੋਹਣੀ ਕਿਸੇ ਨੇ ਰੀਝ ਨਾਲ ਚੀਜ਼ ਤਿਆਰ ਕਰੀ। ਕਈਆਂ ਨੂੰ ਪੈਸੇ ਪੂਸੇ ਦੀ ਲੋੜ ਪੈ ਜਾਂਦੀ ਹੈ, ਕੋਈ ਵੱਡੀ ਗੱਲ ਨਹੀਂ ਹੁੰਦੀ, ਅਗਲਾ ਕਹਿੰਦਾ ਇੰਨਾ ਟਰੈਕਟਰ ਤਿਆਰ ਕਰਕੇ ਵੇਚ ਕਿਉਂ ਦਿੱਤਾ। ਉਹ ਅੱਜ ਕੱਲ੍ਹ ਮਜਬੂਰੀਆਂ ਦਾ ਨਹੀਂ ਪਤਾ ਲੱਗਦਾ ਵੀਰੋ ਵੀ ਕਦੋਂ ਪੈ ਜੇ ਕਿਸੇ ਨੂੰ ਕੋਈ ਮਜਬੂਰੀ। ਤੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਦੋਸਤੋ, ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।